ਸਾਡੇ ਅੱਜ 8ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਕਸ਼ਮੀਰੀ ਪੰਡਤਾਂ ਦਾ ਅਨੰਤ ਕਰਪਾਵਾਹੇ ਜਨਾ ਦੀ ਪਕੜੀਏ ਸਿਰ ਦੀਜੈ ਬਾਹੇ ਨਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਤਰਹਾਨੀ ਧੁਨ ਵਜਾਉਂਦੇ ਸਨ ਉੱਤੇ ਹੀ ਡਾਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1675 ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਦੇ Hindu ਲੋਕ ਜਬਰੇ ਮੁਸਲਮਾਨ ਬਣਾ ਲੈ ਸਨ ਪਰ ਬਾਦਸ਼ਾਹ ਸੰਤੋਸ਼ ਨਹੀਂ ਸੀ ਉਸ ਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੂਬੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ ਸਭ ਤੋਂ 빨리 ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂਕਿ ਜੋ ਕਸ਼ਮੀਰੀ ਪੰਡਤ ਸੀ ਸਰਉੱਚ ਕੋਟੀ ਦੇ Hindu ਮੰਨੇ ਜਾਂਦੇ ਸਨ ਬਸ ਫੇਰ ਕੀ ਸੀ ਸੋਹਣੀਆਂ ਆਵਾਜ਼ਾਂ ਵਿੱਚ ਧੋਨ ਵਹਿਣ ਲਗਾ ਕਈ Hindu ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਛੱਡਣ ਨੂੰ ਤਿਆਰ ਨਹੀਂ ਸਨ ਸੂਬੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ ਬਾਦਸ਼ਾਹ ਦਾ ਹੁਕਮ ਹੈ ਮੁਸਲਮਾਨ ਬਣੋ ਨਹੀ ਤਾਂ ਮਰ ਲੈ ਕੇ ਆ ਰਹੇ ਕੀ ਫੈਸਲਾ ਹੈ ਬੰਦਾ ਤਾਂ ਮਿਮਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦੇ ਅਥੀ ਸੋਚ ਕੇ ਜਵਾਬ ਦੇਵਾ ਦਿੱਤੇ ਇਹ 6 ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਇੱਕ ਲੋ ਵਧ ਗਈ ਉਹ ਸੋਚਣ ਲੱਗੇ ਸਾਡਾ ਰੱਖਾ ਖ਼ਤਾਰ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ ਇਕ ਆਵਾਜ਼ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਵਿਰਾਜਮਾਨ ਹਨ ਉਹ ਜ਼ੁਲਮ ਦੇ ਖਿਲਾਫ ਖੜ ਸਕਦੇ